ਬੀਬਾ ਹਰਸਿਮਰਤ ਕੌਰ ਜੀ ਬਾਦਲ, ਇਹ ਮੇਰੇ ਭੈਣ ਜੀ ਲੱਗਦੇ ਨੇ, ਕਿਉਂਕਿ ਮੈਂ ਵੀ ਮਾਝੇ ਤੋਂ ਆ ਤੇ ਇਹ ਵੀ ਮਾਝੇ ਤੋਂ ਨੇ। ਇਹਨਾਂ ਨੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਸੰਵਿਧਾਨ ਦੀ ਧਾਰਾ ਪੱਚੀ ਬੀ, ਜਿਹਦੇ ਵਿੱਚ ਸਾਨੂੰ ਕੇਸਾਧਾਰੀ ਹਿੰਦੂ ਕਿਹਾ ਹੈ, ਉਹਦੇ ਬਾਰੇ ਜ਼ੋਰਦਾਰ ਆਵਾਜ਼ ਚੁੱਕੀ। ਮੈਂ ਉਹਦੀ ਸ਼ਲਾਘਾ ਕਰਦਾ। ਕਿਉਂ ਆ ਪਿੱਛੇ ਜੇ ਇੱਕ ਨੋਟੀਫਿਕੇਸ਼ਨ ਆਇਆ ਨਾ ਵੀ ਜਿਹੜੇ ਏਅਰਪੋਰਟਾਂ ਤੇ ਨੌਕਰੀਆਂ ਕਰਦੇ ਨੇ ਉਹ ਸਿੱਖ ਅੰਮ੍ਰਿਤਧਾਰੀ ਕਿਰਪਾਨਾਂ ਨਾ ਪਾਉਣ। ਕੱਲ ਨੂੰ ਕਹਿਣਗੇ ਜੀ ਪੱਗਾਂ ਨਾ ਬੰਨੋ, ਪਰਸੋਂ ਕਹਿਣਗੇ ਆ ਦਾੜੇ ਚੰਗੇ ਨਹੀਂ। ਕੀ ਕਰਾਂਗੇ ਆਪਾਂ? ਇਹਦੀ ਜੜ ਕਿੱਥੇ ਹੈ? ਉਸ ਜੜ ਨੂੰ ਸਾਡੇ ਭੈਣ ਜੀ ਨੇ ਫੜਿਆ। ਅਸੀਂ ਸਿੱਖ ਹਾਂ, ਸਾਡੀਆਂ ਰਵਾਇਤਾਂ ਨੇ, ਸਾਡੇ ਚਿੰਨ੍ਹ ਨੇ, ਸਾਡੇ ਕਕਾਰ ਨੇ, ਔਰ ਇਹ ਕਕਾਰ ਸਾਨੂੰ ਸਾਡੇ ਗੁਰੂ ਨੇ ਦਿੱਤੇ ਨੇ। ਜਦੋਂ ਗੁਰੂ ਨੇ ਦਿੱਤੇ ਨੇ ਤੇ ਆਪਾਂ ਪਾਵਾਂਗੇ। ਉੱਨੀ ਸੌ ਪੱਚੀ ਚ ਅੰਗਰੇਜ਼ ਸੀ, ਅਠਾਰਾਂ ਸੌ ਪੱਚੀ ਚ ਅਸੀਂ ਸਾਂ, ਸਤਾਰਾਂ ਸੌ ਪੱਚੀ ਚ ਸਾਡਾ ਸੰਘਰਸ਼ ਸੀ। ਹੁਣ ਕੀ ਸਰਕਾਰਾਂ ਬਦਲਣ ਦੇ ਨਾਲ ਸਿੱਖੀ ਬਦਲ ਜੂਗੀ? ਸਿੱਖੀ ਤੇ ਗੁਰੂ ਵਾਲੀ ਰਹਿਣੀ ਆ ਨਾ। ਇਹ ਦੇਸ਼ ਸਾਡਾ ਹੈ, ਅਸੀਂ ਪਿਆਰ ਕਰਦੇ ਹਾਂ, ਮੁਹੱਬਤ ਕਰਦੇ ਹਾਂ, ਇਹਦੀ ਚੜ੍ਹਦੀ ਕਲਾ ਲਈ ਆਪਾਂ ਸਾਰੇ ਹੀ ਅਰਦਾਸਾਂ ਵੀ ਕਰਦੇ ਹਾਂ, ਤੇ ਨਾਲ ਹੀ ਇਸ ਦੇਸ਼ ਦੇ ਵਿੱਚ ਜੋ ਸਾਡੀਆਂ ਮੰਗਾਂ ਨੇ, ਬੰਦੀ ਸਿੰਘਾਂ ਦੀ ਗੱਲ ਚੱਲ ਰਹੀ ਹੈ, ਕਿਤੇ ਜੇ ਕਿਸ਼ੋਰੀ ਲਾਲ ਝਟਕਈ ਜਿਹਨੂੰ ਸੱਤ ਵਾਰ ਫਾਂਸੀ ਸੁਣਾਈ, ਉਹਦੀ ਗੱਲ ਸੁਣੀ ਜਾ ਸਕਦੀ ਹੈ ਤੇ ਸਾਡੇ ਬੰਦੀ ਸਿੰਘਾਂ ਦੀ ਕਿਉਂ ਨਹੀਂ ਸੁਣੀ ਜਾ ਸਕਦੀ? ਇਹ ਮੁੱਦਾ ਕੌਮ ਦਾ ਹੈ, ਇਹ ਮੁੱਦਾ ਪੰਥ ਦਾ ਹੈ। ਇਹ ਆਵਾਜ਼ ਬੀਬਾ ਜੀ ਚੁੱਕਦੇ ਨੇ ਸਾਡੇ ਭੈਣ ਜੀ, ਤੇ ਮੈਂ ਗੁਰੂ ਅੱਗੇ ਅਰਦਾਸ ਕਰਦਾ ਇਸ ਪੰਜਾਬ ਦੀ ਧਰਤੀ ਤੋਂ ਜਿਹੜੀਆਂ ਵੀ ਆਵਾਜ਼ਾਂ ਪੰਥ ਦੀ ਆਵਾਜ਼ ਬਣ, ਜਿਹੜੀਆਂ ਵੀ ਮੈਂ ਕਹਿੰਦਾ ਸਾਡੇ ਭੈਣ ਜੀ ਵੀ, ਸਰਦਾਰ ਜੀ, ਹੋਰ ਵੀ ਪੰਜਾਬ ਵਿੱਚ ਸਾਰੀਆਂ ਦੀ ਮੈਂ ਗੱਲ ਕਰਦਾ, ਇਹ ਆਵਾਜ਼ਾਂ ਚੜ੍ਹਦੀ ਕਲਾ 'ਚ ਰਹਿਣ। ਅਸੀਂ ਗੁਰੂ ਲਈ ਬੋਲਦੇ ਰਹੀਏ, ਚੱਲਦੇ ਰਹੀਏ। ਜੇ ਗੁਰੂ ਪੰਥ ਵਾ ਤੇ ਅਸੀਂ ਆ, ਆਪਾਂ ਸਾਰੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲੀਏ। ਆ ਹੁਣੇ ਹੀ ਸਾਢੇ ਚਾਰ ਸੌ ਸਾਲਾ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਤੇ ਸਾਢੇ ਚਾਰ ਸੌ ਸਾਲਾ ਗੁਰੂ ਅਮਰਦਾਸ ਮਹਾਰਾਜ ਦਾ ਜੋਤੀ ਜੋਤ ਲੰਘ ਕੇ ਗਿਆ ਹੈ। ਧਾਮੀ ਸਾਹਿਬ ਬੈਠੇ ਨੇ, ਐਸ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ।
ਮੈਂ ਉਦੋਂ ਵੀ ਇਹ ਗੱਲ ਆਪਣੇ ਪੱਧਰ ਤੇ ਕੀਤੀ, ਪਰ ਅੱਜ ਮੈਂ ਜਥੇਦਾਰ ਦੀ ਹੈਸੀਅਤ ਦੇ ਵਿੱਚ ਕਰਦਾ ਕਿ ਇਸ ਸ਼ਤਾਬਦੀ ਦੇ ਉੱਤੇ ਸਰਕਾਰ ਨੇ ਕੋਈ ਐਲਾਨ ਕੀਤਾ ਹੈ? ਕੋਈ ਮਾੜਾ ਮੋਟ ਝੂਠਾ ਹੀ ਕਰ ਦਿੰਦੇ। ਸ਼ਤਾਬਦੀ ਗੁਰੂ ਦੀ ਤੇ ਇੱਕ ਸੜਕ ਤੱਕ ਨਹੀਂ ਬਣੀ ਗੋਇੰਦਵਾਲ ਸਾਹਿਬ, ਪਰ ਜਦੋਂ ਤਾਕਤ ਹੁੰਦੀ ਹੈ ਉਦੋਂ ਸ਼ਤਾਬਦੀਆਂ ਮਨਾਈਆਂ ਜਾਂਦੀਆਂ ਨੇ। ਇਸੇ ਕਰਕੇ ਕਿਹਾ, ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੈ ਮਲੇ ਹੈ। ਤਾਕਤ ਹੋਣੀ ਚਾਹੀਦੀ ਹੈ। ਦੂਜੀ ਗੱਲ, ਗੁਰੂ ਨੇ ਸਾਨੂੰ ਇੱਕ ਪਰਿਵਾਰ ਬਣਾਇਆ। ਆਪਾਂ ਭਾਵੇਂ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਰਹੀਏ, ਆਪਾਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਰਹੀਏ, ਸਾਡੇ ਧੀਆਂ ਪੁੱਤ ਰਹਿੰਦੇ ਨੇ, ਪਰ ਇੱਕ ਗੱਲ ਸਾਡੀ ਸਾਂਝੀ ਹੈ, ਹਰ ਸਿੱਖ ਸ਼੍ਰੀ ਅਨੰਦਪੁਰ ਸਾਹਿਬ ਦਾ ਵਾਸੀ ਹੈ। ਅਸੀਂ ਇੱਕ ਕੌਮ ਹਾਂ, ਅਸੀਂ ਇੱਕ ਪਰਿਵਾਰ ਹਾਂ। ਸਾਨੂੰ ਗੁਰੂ ਨੇ ਇਹ ਤੇ ਸਿਖਾਇਆ, ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਪਰ ਗੁਰੂ ਨੇ ਕਿਤੇ ਇਹ ਨਹੀਂ ਕਿਹਾ ਇੱਕ ਸਿੱਖ ਦੂਜੇ ਸਿੱਖ ਦੀ ਪੱਗ ਲਾਹਵੇ, ਮਤਲਬ ਬਦਨਾਮੀ ਕਰੇ, ਨਿੰਦਿਆ ਕਰੇ। ਅਸੀਂ ਇੱਕ ਕੌਮ ਹਾਂ ਤੇ ਕੌਮ ਹੋਣ ਦੀ ਹੈਸੀਅਤ ਦੇ ਵਿੱਚ ਸਾਡੇ ਦੁੱਖ, ਸਾਡੇ ਸੁੱਖ ਇਹ ਸਾਂਝੇ ਨੇ। ਅਸੀਂ ਗੁਰੂ ਦੇ ਆਸ਼ੇ ਦੇ ਮੁਤਾਬਕ ਇੱਕ ਕੌਮ ਵਾਂਗ ਰਹੀਏ। ਇਹ ਪੰਜਾਬ ਇਹ ਸਾਡਾ ਹੈ, ਇਹ ਪੰਜਾਬ ਜਿੱਥੇ ਸਾਡਾ ਖੂਨ ਡੁੱਲਿਆ। ਅਸੀਂ ਪੰਜਾਬ ਦੇ ਵਿੱਚ ਗੁਰੂ ਦੀ ਗੱਲ ਵੇਖੋ, ਜਿੱਥੇ ਗੁਰੂ ਦੀ ਗੱਲ ਆਉਂਦੀ ਨਾ, ਉੱਥੇ ਸਾਰਾ ਕੁਝ ਹੁੰਦਾ। ਕਈ ਮੈਨੂੰ ਕਹਿੰਦੇ ਨੇ ਇਹ ਦੂਜਾ ਹੈ ਜੀ, ਇਹ ਤੀਜਾ ਹੈ ਜੀ। ਆਪਾਂ ਬਾਣੀ ਨਾਲ ਜੁੜੀਏ। ਬਾਣੀ ਕੀ ਕਹਿੰਦੀ ਹੈ? ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਓ। ਪਹਿਲਾ ਰੱਬ ਹੈ, ਦੂਜੀ ਕੁਦਰਤ ਹੈ, ਤੇ ਕੁਦਰਤ ਦੇ ਵਿੱਚ ਵੀ ਉਹ ਬੈਠਾ ਹੋਇਆ ਹੈ। ਸਿੱਖ ਕਿਸੇ ਨਾਲ ਨਫ਼ਰਤ ਨਹੀਂ ਕਰ ਸਕਦਾ, ਸਿੱਖ ਕਿਸੇ ਦਾ ਨੁਕਸਾਨ ਨਹੀਂ ਕਰ ਸਕਦਾ। ਕਿਵੇਂ ਕਰਾਂਗੇ? ਬੁਰਾ ਭਲਾ ਕਹੋ ਕਿਸ ਨੂੰ ਕਹੀਐ, ਸਗਲੇ ਜੀ ਤੁਮਾਰੇ। ਇਸ ਕਰਕੇ ਜਦੋਂ ਸਿੱਖ ਆ ਜੇ ਤੇ ਮੈਂ ਨਾਲ ਹੀ ਬੇਨਤੀ ਕਰਾਂ, ਅਕਾਲੀ ਆ ਜੇ, ਅਕਾਲੀ ਅਕਾਲ ਨੂੰ ਮੰਨਣ ਵਾਲਾ, ਜਿੱਥੇ ਇਹ ਸ਼ਬਦ ਆ ਜਾਣ ਉੱਥੇ ਦੱਸਣ ਦੀ ਲੋੜ ਨਹੀਂ ਪੈਂਦੀ ਕਿ ਅਸੀਂ ਸਾਂਝੇ ਹਾਂ। ਇਹ ਸ਼ਬਦ ਹੀ ਬਿਆਨ ਕਰਦੇ ਨੇ, ਸਿੱਖ ਕਿਸੇ ਦਾ ਦੁਸ਼ਮਣ ਹੋ ਹੀ ਨਹੀਂ ਸਕਦਾ। ਸਾਨੂੰ ਗੁਰੂ ਨੇ ਸਿਖਾਇਆ ਹੀ ਨਹੀਂ। ਸਾਨੂੰ ਗੁਰੂ ਨੇ ਪ੍ਰੇਮ, ਮੁਹੱਬਤ, ਇਤਫਾਕ, ਭਾਈਚਾਰਾ ਸਿਖਾਇਆ, ਜਿਹਦੀ ਗੱਲ ਜਿਨ੍ਹਾਂ ਦੀ ਬਰਸੀ ਤੇ ਆਪਾਂ ਬੈਠੇ ਉਹ ਵੀ ਕਰਦੇ ਸਨ। ਇਹ ਗੁਰਬਾਣੀ ਦਾ ਨਜ਼ਰੀਆ। ਆਖਰੀ ਗੱਲ, ਸਾਡੀ ਕੌਮ ਬੜੀ ਤਗੜੀ ਹੈ। ਮੁਸ਼ਕਲਾਂ ਆਉਣੀਆਂ ਤੇ ਜਾਣੀਆਂ ਕੋਈ ਵੱਡੀ ਗੱਲ ਨਹੀਂ। ਵੱਡਾ ਘੱਲੂਘਾਰਾ ਹੋਇਆ ਕੁੱਪ ਰਹੀੜੇ, ਇੱਕ ਦਿਨ ਦੇ ਵਿੱਚ ਅਸੀਂ ਪੈਂਤੀ ਹਜ਼ਾਰ ਕਤਲ ਕਰ ਦਿੱਤੇ ਗਏ। ਅਬਦਾਲੀ ਨੇ ਆਖਿਆ, ਓਏ ਇਹ ਖਾਲਸਾ ਕੌਮ, ਇਹਦਾ ਮੈਂ ਮਲੀਆ ਮੇਟ ਕਰ ਦਿੱਤਾ। ਪਰ ਸਿੱਖਾਂ ਨੇ ਜਦੋਂ ਅਰਦਾਸ ਕੀਤੀ ਤੇ ਕੀ ਕਿਹਾ ਸੀ? ਤੇਰੇ ਭਾਣੇ ਦੇ ਵਿੱਚ ਦਿਨ ਦੇ ਚਾਰ ਪਹਿਰ ਸੁੱਖ ਦੇ ਬਤੀਤ ਹੋਏ ਨੇ ਤੇ ਰਾਤ ਦੇ ਚਾਰ ਪਹਿਰ ਵੀ ਸੁੱਖ ਦੇ ਲੰਘਣ। ਸਾਡੀ ਕੌਮ ਡਰਨ ਵਾਲੀ ਨਹੀਂ ਹੈ। ਇਹ ਵੀ ਗੱਲ ਕਹੀ, ਸੱਚੇ ਪਾਤਸ਼ਾਹ ਪੰਥ ਹੀ ਨਾ ਰਹਾ ਤੋ ਗ੍ਰੰਥ ਕੌਣ ਮਾਨੇਗਾ। ਪੰਥ ਦਾ ਤਗੜੇ ਰਹਿਣਾ ਜ਼ਰੂਰੀ ਹੈ। ਇਹ ਪੰਥ ਗੁਰੂ ਦਾ ਦੁਲਾਰਾ ਹੈ। ਉਹਦੇ ਤੋਂ ਬਾਅਦ ਛੇ ਮਹੀਨਿਆਂ ਬਾਅਦ ਅਸੀਂ ਅਬਦਾਲੀ ਫਿਰ ਢਾਹ ਲਿਆ ਸੀ। ਮੁਸ਼ਕਲਾਂ, ਸਮੱਸਿਆਵਾਂ, ਹਮਲੇ ਇਹ ਸਾਡੀ ਕੌਮ ਦੇ ਜਜ਼ਬਿਆਂ ਨੂੰ ਡੁਲਾ ਨਹੀਂ ਸਕਦੇ ਨੇ। ਮੇਰਾ ਇੱਕ ਸੁਭਾਅ ਏ, ਮੈਂ ਜਦੋਂ ਵੀ ਗੱਡੀ ਦੇ ਵਿੱਚ ਬਹਿਣਾ, ਮੈਂ ਇੱਕ ਸ਼ਬਦ ਪੜ੍ਹਦਾ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ, ਬਾਣੀ ਦਾ ਆਸਰਾ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਖਲੇ, ਸਭੋ ਆਸਰਾ ਚੂਕੈ ਸਭ ਅਸਰਾਓ, ਚਿਤ ਆਵੈ ਓਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਜੇ ਰੱਬ ਚੇਤੇ ਹੈ ਤੇ ਸਾਡੀ ਤੱਤੀ ਹਵਾ ਦੇ ਵੱਲ ਵੀ ਕੋਈ ਵੇਖ ਨਹੀਂ ਸਕਦਾ। ਬਸ ਅਸੀਂ ਗੁਰੂ ਦੇ ਬਣੀਏ, ਪਾਤਸ਼ਾਹ ਦੇ ਬਣੀਏ, ਬਾਣੀ ਦੇ ਪਹਿਰੇ ਵਧਾਈਏ। ਤੇ ਦੂਜੀ ਗੱਲ, ਮੁਸ਼ਕਲਾਂ ਦੇ ਵਿੱਚ ਭੱਜੀਏ ਨਾ। ਇੱਕ ਕਵੀ ਦੇ ਬੋਲ ਨੇ, ਇਹ ਤੁਹਾਡੇ ਲਈ ਨੇ ਜਿੰਨੇ ਵੀ ਨੇ।
ਇੱਕ ਰੁੱਖ ਨੂੰ ਅੱਗ ਲੱਗੀ ਸੀ ਤੇ ਉੱਥੇ ਪੱਤੇ ਵੀ ਸੜ ਰਹੇ ਸੀ ਤੇ ਉੱਥੇ ਪੰਛੀ ਵੀ ਸੜੀ ਜਾਣ। ਕੋਈ ਸਿਆਣਾ ਲੰਘਿਆ, ਉਹਨੇ ਕਿਹਾ, "आग लगी है पेड़ को और जल रहे हैं पात, तुम उड़ क्यों नहीं जाते, क्या पंख नहीं तुम्हारे पास?" ਕਹਿੰਦੇ, ਤੁਹਾਨੂੰ ਖੰਭ ਦਿੱਤੇ ਰੱਬ ਨੇ, ਉੱਡ ਜਾਓ। ਤੇ ਪੰਛੀ ਵਫਾਦਾਰ ਬੜੇ ਸੀ। ਉਹ ਕਹਿੰਦੇ, "फल खाए इस पेड़ के और ਬੀਠ ਲਬੇੜੇ ਪਾਤ, अब आग लगी है इसको तो क्यों ना जलें साथ।" ਕੀ ਹੋ ਗਿਆ? ਅੱਗ ਲੱਗ ਗਈ, ਇਹਦੇ ਫਲ ਖਾਧੇ ਨੇ, ਉੱਡਾਂਗੇ ਨਹੀਂ? ਕੀ ਹੋ ਗਿਆ? ਪੰਥ ਤੇ ਮੁਸ਼ਕਲਾਂ ਆਉਂਦੀਆਂ ਨੇ। ਅੱਜ ਸਾਡੇ ਗੁਰਦੁਆਰਿਆਂ ਤੇ ਕਬਜ਼ਿਆਂ ਦੀਆਂ ਤਿਆਰੀਆਂ। ਗੱਲ ਦੱਖਣ ਭਾਰਤ ਤੋਂ ਸ਼ੁਰੂ ਹੁੰਦੀ ਹੈ। ਹਜੂਰ ਸਾਹਿਬ ਸਾਡਾ ਤਖਤ ਹੈ, ਸਾਡੀ ਜਿੰਦ ਹੈ, ਸਾਡੀ ਜਾਨ ਹੈ। ਅਸੀਂ ਤੇ ਨਨਕਾਣਾ ਸਾਹਿਬ ਨਹੀਂ ਭੁੱਲੇ। ਮੈਂ ਅਕਤੂਬਰ ਚ ਗਿਆ ਵਾਂ, ਉਧਰੋਂ ਜਦੋਂ ਇੱਧਰ ਆਉਣ ਲੱਗੇ ਤੇ ਦਿਲ ਦੇ ਵਿੱਚ ਆਉਂਦਾ ਸੀ, ਪਾਤਸ਼ਾਹ ਪਰਤ ਕੇ ਪਤਾ ਨਹੀਂ ਕਿੱਦਣ ਆਉਣਾ ਈ। ਸਾਡੇ ਨੇ ਨਾ, ਅਸੀਂ ਕਿੱਦਾਂ ਭੁੱਲ ਜਾਂਗੇ? ਅਸੀਂ ਗੁਰਦੁਆਰਿਆਂ ਗੁਰਧਾਮਾਂ ਨੂੰ ਪਿਆਰ ਕਰਦੇ ਹਾਂ ਤੇ ਸਾਡੇ ਤਖਤਾਂ ਦੇ ਉੱਤੇ ਕਬਜ਼ਿਆਂ ਦੀ ਗੱਲ ਚੱਲੀ। ਦਿੱਲੀ ਤੋਂ ਆ ਸ਼ੰਭੂ ਬਾਰਡਰ ਤੇ ਗੱਲ ਆਈ, ਧਾਮੀ ਸਾਹਿਬ ਬੈਠੇ ਨੇ। ਜਿਸ ਦਿਨ ਸਿੱਖਾਂ ਦੀ ਐਸਜੀਪੀਸੀ ਕਮਜ਼ੋਰ ਹੋ ਗਈ ਜਾਂ ਟੁੱਟ ਗਈ ਤੇ ਫੇਰ ਸਿੱਖਾਂ ਦੇ ਪੱਲੇ ਬਹੁਤਾ ਕੁਝ ਰਹਿਣਾ ਨਹੀਂ। ਅਸੀਂ ਟੁੱਟ ਜਾਵਾਂਗੇ, ਅਸੀਂ ਵਿਖੜ ਜਾਵਾਂਗੇ। ਇਹ ਸਾਡੇ ਬਜ਼ੁਰਗਾਂ ਨੇ ਸੰਸਥਾਵਾਂ ਕਾਇਮ ਕੀਤੀਆਂ ਨੇ, ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣੀਆਂ ਜ਼ਰੂਰੀ ਨੇ।